ਹੈਲੋ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਦੋਸਤੋ? ਤੁਸੀਂ ਵੇਖ ਸਕਦੇ ਹੋ ਸਤਲੁਜ ਦਰਿਆ ਤੇ ਆਪਾਂ ਪਹੁੰਚੇ ਹਾਂ ਅੱਜ 15 ਤਰੀਕ। ਵੇਖ ਸਕਦੇ ਹੋ ਆਪਾਂ ਇੱਥੇ ਪਹੁੰਚੇ ਹਾਂ ਸਤਲੁਜ ਦਰਿਆ ਤੇ। ਤੇ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਪੂਰਾ ਨੱਕੋ ਨੱਕ ਦਰਿਆ ਭਰ ਚੁੱਕਾ ਹੈ ਤੇ ਤਕਰੀਬਨ ਮਸਾਂ ਫੁੱਟ ਦੇ ਏੜ ਗੇੜ ਹੀ ਰਹਿ ਗਿਆ। ਵੇਖ ਸਕਦੇ ਹੋ, ਸਿਰਫ ਤਕਰੀਬਨ ਫੁੱਟ ਦੀ ਕਸਰ ਹੈਗੀ ਏ। ਪਾਣੀ ਜੇ ਹੋਰ ਆਂਦਾ ਤੇ ਫਿਰ ਪਾਣੀ ਬਾਹਰ ਨਿਕਲ ਸਕਦਾ ਹੈ। ਤੇ ਇੱਧਰ ਦਾ ਵੀ ਤੁਸੀਂ ਲੈਵਲ ਵੇਖ ਸਕਦੇ ਹੋ, ਇਹ ਸਾਰਾ ਨੀਵਾਂ ਨੇ ਤੇ ਅੱਗੇ ਨਾਲ ਬੰਨ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਬਹੁਤ ਘੱਟ ਸ਼ੇਅਰ ਕਰਦੇ ਹੋ, ਕਿ ਸਾਰਿਆਂ ਵੀਰਾਂ ਭਰਾਵਾਂ ਤੱਕ ਵੀਡੀਓ ਪਹੁੰਚ ਜਾਵੇ। ਵੇਖੋ ਸਤਲੁਜ ਦਰਿਆ, 15 ਤਰੀਕ 2025 ਆਪਾਂ ਪਹੁੰਚੇ ਹਾਂ ਤੇ ਆਪਾਂ ਅੱਗੇ ਵੀ ਹੋਰ ਤੁਹਾਨੂੰ ਵਿਖਾਉਣੇ ਆ ਤਸਵੀਰਾਂ। ਪਾਣੀ ਪੂਰਾ ਚੱਲ ਰਿਹਾ ਹੈ।